ਇਹ ਜਿਹੜੀ ਪਿੱਛੇ ਜੇਲ੍ਹ ਦੇਖੇ ਜਾ ਰਹੇ, ਕੋਈ ਹਿੰਦੁਸਤਾਨ ਦੀ ਜੇਲ੍ਹ ਨਹੀਂ ਹੈਗੀ, ਇਹ ਪਾਕਿਸਤਾਨ ਦੀ ਜੇਲ੍ਹ ਹੈ। ਇਹ ਉਹ ਜੇਲ੍ਹ ਹੈ ਜਿੱਥੇ ਸਰਬਜੀਤ ਸੀ, ਜਿਹਨੂੰ ਅੰਦਰ ਮਾਰਤਾ। ਖਾਸ ਕਰਕੇ ਪੰਜਾਬ ਦੇ ਵਿੱਚ ਜਦੋਂ ਕੋਈ ਹਿੰਦੂ ਲੀਡਰ ਜਾਂ ਉਹਦਾ ਤੋਂ ਕੋਈ ਪਰਚਾ ਦਰਜ ਹੁੰਦਾ ਤੇ ਪਠਾਨਕੋਟ ਦੀ ਸੇਫ ਜੇਲ੍ਹ ਸਮਝ ਕੇ ਉਸ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਇਸੇ ਤਰ੍ਹਾਂ ਕੋਈ ਦੋ ਹਿੰਦੂ ਲੀਡਰ ਜਿਹੜੇ ਹੈਗੇ ਆ, ਜ਼ਿਲ੍ਹਾ ਤਰਨਤਾਰਨ ਤੋਂ ਉੱਥੇ ਭੇਜਿਆ, ਉਹਨਾਂ ਦੀ ਮੁਲਾਕਾਤ ਵਾਸਤੇ ਆਇਆ। ਔਰ ਇੱਥੋਂ ਦੇ ਜੇਲਰ ਦਾ ਕੀ ਕਹਿਣਾ ਹੈਗਾ ਵੀ ਜਾਂ ਤੇ ਪੰਜਾਬ ਦੇ ਡੀਜੀਪੀ ਦਾ ਫੋਨ ਕਰਵਾਓ ਤੇ ਜਾਂ ਆਈਜੀ ਦਾ ਫੋਨ ਕਰਵਾਓ। ਅੰਦਰ ਬੀੜੀਆਂ ਦੇ ਬੰਡਲ, ਚਿੱਟਾ, ਗੋਲੀਆਂ, ਸਮੈਕ, ਅਫੀਮ, ਸਭ ਕੁਝ ਅੰਦਰ ਵਿਕਦਾ। ਜੋ ਕੁਝ ਕੈਦੀਆਂ ਨੂੰ ਸਰਕਾਰ ਖਾਣ ਨੂੰ ਦਿੰਦੀ ਆ, ਬਿਲਕੁਲ ਨਹੀਂ ਦਿੰਦੇ। ਤੇ ਇਹੋ ਜਿਹਾ ਵਿਵਹਾਰ ਖਾਸ ਕਰਕੇ ਹਿੰਦੂ ਲੀਡਰਾਂ ਨਾਲ, ਵੀ ਅਗਰ ਕੋਈ ਹਿੰਦੂ ਲੀਡਰ ਅੰਦਰ ਹੈ ਤਾਂ ਉਹਨੂੰ ਮਿਲਣ ਨਹੀਂ ਦੇਣਾ। ਇਹ ਇਹਨਾਂ ਦੀ ਕਾਰਜਸ਼ੈਲੀ ਹੈਗੀ ਆ। ਅਸੀਂ ਸਵੇਰ ਦੇ ਇੱਥੇ ਖੜ੍ਹੇ ਹਾਂ, ਅਸੀਂ ਪ੍ਰਾਰਥਨਾ ਕੀਤੀ ਆ। ਤਰਨ ਤਾਰਨ ਤੋਂ ਵੀ ਦੋ ਚਾਰ ਪੰਜ ਸਾਥੀ ਆਏ ਦੇ ਆ, ਠੀਕ ਹੈ ਜੀ। 26 ਜਨਵਰੀ, 26 ਜਨਵਰੀ, ਤੇ ਜੇ 26 ਜਨਵਰੀ ਤੇ ਬਾਕੀ ਲੋਕਾਂ ਦੀ ਮੁਲਾਕਾਤਾਂ ਕਿਉਂ ਹੋ ਰਹੀਆਂ? ਬਾਕੀ ਲੋਕ ਮੁਲਾਕਾਤ ਕਰਨ ਆ ਰਹੇ ਨੇ। ਤਾਂ ਇਸ ਕਰਕੇ ਇਹ ਜਿਹੜਾ ਜੇਲਰ ਆ, ਇਹਦਾ ਐਟੀਟਿਊਡ ਇੰਨਾ ਹੈਗਾ, ਸਮਝ ਤੋਂ ਪਰੇ ਆ ਵੀ ਅਸੀਂ ਕਿਸੇ ਕ੍ਰਿਮੀਨਲ ਬੰਦੇ ਨੂੰ ਮਿਲਣ ਨਹੀਂ ਆਏ, ਵੀ ਜਾਂ ਕੋਈ ਦੇਸ਼ ਦਰੋਹ ਦੇ ਕੇਸ ਦੇ ਵਿੱਚ ਵੀ ਕੋਈ ਬੰਦਾ ਅੰਦਰ ਹੈ ਤੇ ਆਪਾਂ ਉਹਨੂੰ ਮਿਲਣ ਆਏ ਹਾਂ। ਇਸ ਕਰਕੇ ਸਵੇਰ ਦੇ ਖੜ੍ਹੇ ਹਾਂ ਅਸੀਂ, ਦੋ ਤਿੰਨ ਵਾਰੀ ਪ੍ਰਾਰਥਨਾ ਕਰ ਚੁੱਕੇ ਹਾਂ। ਇਸ ਕਰਕੇ ਇਹਦੇ ਰਵੱਈਏ ਦੇ ਕਾਰਨ ਆਪਾਂ ਇੱਥੇ ਆ ਕੇ ਧਰਨੇ ਤੇ ਬੈਠੇ ਹਾਂ।
ਉਹ ਪ੍ਰਧਾਨ ਜੀ, ਜਿਹੜੇ ਸਾਥੀਆਂ ਨੂੰ ਮੁਲਾਕਾਤ ਪਾਉਣ ਆਏ ਹੋ ਤੁਸੀਂ, ਉਹਨਾਂ ਦੇ ਕੀ ਅਫੈਂਸ ਲੱਗੇ ਹੋਏ ਨੇ? ਕੀ
ਅਫੈਂਸ ਕੋਈ ਵੀ ਹੋਵੇ, ਅਸੀਂ ਉਹਨਾਂ ਬੰਦਿਆਂ ਨੂੰ ਪਾਰਟੀ ਚੋਂ ਕੱਢਿਆ ਵੀ ਹੈਗਾ। ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਐਪੀਸੋਡ ਹੋਇਆ, ਲੇਕਿਨ ਸਾਨੂੰ ਅੱਜ ਤੱਕ ਇਹ ਨਹੀਂ ਪਤਾ ਵੀ ਸੱਚਾਈ ਕੀ ਹੈ। ਲੇਕਿਨ ਸਾਡਾ ਫਰਜ਼ ਬਣਦਾ, ਮੈਨੂੰ ਪਾਰਟੀ ਸੁਪਰੀਮੋ, ਪੰਜਾਬ ਸੁਪਰੀਮੋ ਹੋਣ ਦੇ ਨਾਤੇ ਮੈਨੂੰ ਆਪਣੇ ਬੰਦੇ ਨੂੰ ਮੁਲਾਕਾਤ ਕਰਨ ਦਾ ਅਧਿਕਾਰ ਹੈ। ਇਹ ਲੋਕਤੰਤਰ ਹੈ ਹਿੰਦੁਸਤਾਨ ਦੇ ਵਿੱਚ। ਤੇ ਇਹ ਦੇਖੋ ਲੋਕਤੰਤਰ, ਇਹ ਪਠਾਨਕੋਟ ਦਾ ਜੇਲ੍ਹ ਦਾ ਜਿਹੜਾ ਸਬ ਜੇਲ੍ਹ ਦਾ ਜੇਲਰ ਹੈ ਔਰ ਟੋਟਲ ਸਟਾਫ ਜਿੰਨਾ ਵੀ ਹੈਗਾ, ਇਹਨਾਂ ਦਾ ਰਵੱਈਆ ਦੇਖੋ ਤੁਸੀਂ। ਜਾਂਦੇ ਵਾਰੀ ਲੋਕ ਇਹਨਾਂ ਦੀ ਜੇਬਾਂ 'ਚ ਪੈਸੇ ਪਾਉਣ ਤੇ ਸਲੂਟ ਮਾਰਦੇ ਆ, ਲੇਕਿਨ ਕੋਈ ਆਮ ਬੰਦਾ ਕੋਈ ਇਹੋ ਜਿਹਾ ਆ ਜਾਂਦਾ ਮੁਲਾਕਾਤ ਕਰਨ ਤਾਂ ਮੁਲਾਕਾਤ ਹੀ ਨਹੀਂ ਕਰ ਸਕਦਾ। ਇਹ ਇਹਨਾਂ ਦਾ ਰਵੱਈਆ ਹੈਗਾ।
ਜੇਲਰ ਵੱਲੋਂ ਕੀ ਕਿਹਾ ਜਾ ਰਿਹਾ ਤੁਹਾਨੂੰ?
ਜੇਲਰ ਵੱਲੋਂ ਕਿਹਾ ਜਾ ਰਿਹਾ 26 ਜਨਵਰੀ ਬਹੁਤ ਸਖਤੀ ਆ, ਕਿਤੇ ਰਾਕਟ ਲਾਂਚਰ ਨਾਲ ਹਮਲੇ ਨਾ ਹੋਣ ਜੇਲ੍ਹ ਤੇ। ਅਸੀਂ ਆਤੰਕਵਾਦੀ ਹੈਗੇ ਆ? ਅਸੀਂ ਪੰਜਾਬ ਦੇ ਨੁਮਾਇੰਦੇ ਆ, ਇੱਕ ਸੰਗਠਨ ਦੇ ਨੁਮਾਇੰਦੇ ਆ, ਲੇਕਿਨ ਇਹਨਾਂ ਦਾ ਰਵੱਈਆ ਜਿਹੜਾ ਹੈਗਾ ਬਹੁਤ ਮਾੜਾ ਹੈ। ਅੱਜ ਮੈਂ ਇੱਥੇ ਧਰਨੇ ਤੇ ਬੈਠਾ, ਜੇ ਇਹਨੇ ਰਵੱਈਆ ਠੀਕ ਨਹੀਂ ਕੀਤਾ, ਨੈਸ਼ਨਲ ਹਾਈਵੇ ਰੋਕੂੰਗਾ, ਇਹਦਾ ਕੱਢ ਜਲੂਸ ਦਿਆਂਗਾ ਜਿਹੜਾ ਕਿਸੇ ਨੇ ਨਹੀਂ ਕੱਢਿਆ ਹੋਏਗਾ।
ਦੀ ਅਧਿਅਕਸ਼ਤਾ ਵਿੱਚ ਅਸੀਂ ਇੱਕ ਇੱਥੇ ਧਰਨਾ ਦਿੱਤਾ ਜੇਲ੍ਹ ਦੇ ਬਾਹਰ, ਜਿਹਦੇ ਵਿੱਚ ਜੇਲਰ ਦਾ ਜਿਹੜਾ ਰਵੱਈਆ ਹੈ, ਉਹ ਬੜਾ ਪਕਸ਼ ਪੂਰਨ ਹੈ, ਮਤਲਬ ਕਿ ਉਹ ਸਾਡਾ ਪਕਸ਼ ਨਹੀਂ ਲੈ ਰਿਹਾ, ਠੀਕ ਹੈ ਨਾ ਜੀ? ਜਿਹੜੇ ਸਾਡੇ ਦੋ ਸੱਜਣ ਮਤਲਬ ਕਿ ਅੰਡਰ ਜੁਡੀਸ਼ੀਅਲ ਦੇ ਵਿੱਚ, ਰਿਮਾਂਡ ਦੇ ਵਿੱਚ ਹੈਗੇ ਨੇ, ਤੇ ਉਹਨੂੰ ਤੇ ਸਰਕਾਰ ਵੀ ਨਹੀਂ ਰੋਕ ਸਕਦੀ ਸਾਨੂੰ ਮਿਲਣ ਲਈ, ਕਿਉਂਕਿ ਜੱਜ ਵੀ ਕਹਿੰਦਾ ਹੈ ਕਿ ਉਹਨੂੰ ਮਿਲੋ ਜਾ ਕੇ, ਠੀਕ ਹੈ ਨਾ? ਪਰ ਇਹ ਕਿਉਂ ਨਹੀਂ ਮਿਲਣ ਦੇ ਰਹੇ? ਕੀ ਉਹ ਇਹ ਖੁਦ ਹੀ ਜੱਜ ਬਣ ਗਏ?
ਉਹ ਆਤੰਕਵਾਦੀ ਅੰਦਰ ਦਿੱਤੇ ਦੇ ਆ।
ਇਹਨਾਂ ਨੇ ਖੁਦ ਹੀ ਸਾਰੇ ਫੈਸਲੇ ਕਰ ਲਏ। ਹਜੇ ਉਹ ਬੰਦਾ ਅੰਡਰ ਟਰਾਇਲ ਹੈਗਾ ਆ। ਅੰਡਰ ਟਰਾਇਲ ਬੰਦੇ ਨੂੰ ਹਰ ਤਰ੍ਹਾਂ ਦੀ ਆਜ਼ਾਦੀ ਹੈਗੀ, ਲੋਕਤੰਤਰ ਦੇ ਵਿੱਚ ਜੀ ਰਹੇ ਹਾਂ ਅਸੀਂ, ਪਰ ਉਸ ਬੰਦੇ ਉੱਤੇ ਇੰਨਾ ਅੰਕੁਸ਼ ਲਗਾਤਾ ਕਿ ਉਹਨੂੰ ਕੋਈ ਮਿਲ ਨਹੀਂ ਸਕਦਾ। ਕੀ ਉਹ ਅੱਤਵਾਦੀ ਨੇ ਜਾਂ ਅਸੀਂ ਅੱਤਵਾਦੀ ਹਾਂ? ਸਿਰਫ ਹਿੰਦੂਆਂ ਨਾਲ ਵਿਤਕਰਾ ਕਿਉਂ? ਇਹੀ ਮੰਗ ਲੈ ਕੇ ਆਏ ਆ ਕਿ ਹਿੰਦੂਆਂ ਨਾਲ ਵਿਤਕਰਾ ਕਿਉਂ? ਅਸੀਂ ਪੁੱਛਿਆ, ਸਾਡੇ ਪ੍ਰਧਾਨ ਜੀ ਨੇ ਪੁੱਛਿਆ, ਉਹ ਕਹਿੰਦੇ ਡੀਜੀਪੀ ਸਾਹਿਬ ਦਾ ਫੋਨ ਕਰਾਓ ਤੇ ਜਾਂ ਫਿਰ ਆਈਜੀ ਸਾਹਿਬ ਦਾ ਫੋਨ ਕਰਾਓ। ਇਹ ਕੋਈ ਗੱਲ ਨਹੀਂ ਬਣਦੀ ਹੈ ਵੀ।
ਤੇ ਤੂੰ ਕੀ ਲੈਣ ਬੈਠਾ ਇੱਥੇ ਤੂੰ?
ਇੰਨੇ ਉੱਚੇ ਅਹੁਦੇ ਤੇ ਬਹਿ ਕੇ ਇੰਨੀ ਛੋਟੀ ਔਰ ਇੰਨੀ ਘਟੀਆ ਔਰ ਇੰਨੀ ਹਲਕੀ ਗੱਲ ਕਰਨਾ, ਇਹ ਸ਼ੋਭਾ ਨਹੀਂ ਦਿੰਦਾ ਇੱਕ ਜੇਲ੍ਹ ਸੁਪਰਡੈਂਟ ਨੂੰ। ਪਰ ਅਸੀਂ ਮੰਗ ਕਰਨੇ ਸਰਕਾਰ ਅੱਗੇ ਕਿ ਇਹਦੀ ਨਿਸ਼ਪਕਸ਼ ਜਾਂਚ ਕੀਤੀ ਜਾਏ, ਜੇ ਨਹੀਂ ਤਾਂ ਅਸੀਂ ਹਾਈਵੇ ਰੋਕ ਕੇ ਧਰਨਾ ਦੇਵਾਂਗੇ ਔਰ ਪੂਰਾ ਜਲੂਸ ਕੱਢਾਂਗੇ ਇਹਨਾਂ ਦਾ। ਜੈ ਹਿੰਦ।